ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਸ਼ੇਰੇ ਸਿੱਧੂ ਦੇ ਕੋਲ ਪਹੁੰਚੇ ਆ ਤੇ ਦੋ ਨਾਗ ਦਿਖਾਵਾਂਗੇ ਅੱਜ ਦੀ ਵੀਡੀਓ ਦੇ ਵਿੱਚ। ਇੱਕ ਜਿਹੜੀ ਝੋਟੀ ਸੂਈ ਸਵਾਈ ਆ ਤੇ ਇੱਕ ਗੱਭਣ ਤਿਆਰ ਆ, ਇੱਕ ਨਾਲ motercycle ਤੇ ਜਿਹੜੀ Activa ਉਹ ਦਿਖਾਵਾਂਗੇ। ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਕਿਰਪਾ ਚਾਹੀਦੀ ਆ।
ਹਾਂਜੀ ਹਾਂਜੀ।
ਵੀਰ ਜੀ, ਆਪਣਾ ਨਾਂ ਤੇ ਐਡਰੈਸ ਦੱਸ ਦਈਏ ਕਰੇ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਹੈਗਾ ਨੌਂ ਅੱਠ ਇੱਕ ਪੰਜ ਚਾਰ ਤੇ ਛੇ ਇੱਕ ਅੱਠ। ਤੇ ਪਿੰਡ ਵੀਰ ਜੀ ਆਪਣਾ ਹੈਗਾ ਜੀ ਚਗਾਵੇਂ ਤੋਂ ਜਿਹੜਾ ਅਜਨਾਲਾ ਰੋਡ ਵਗਦਾ, ਉਹ ਰੋਡ ਦੇ ਉੱਤੇ। ਚਗਾਵਾਂ ਆਪਾਂ ਨੂੰ ਸੱਤ ਕਿਲੋਮੀਟਰ ਹੈ ਤੇ ਅਜਨਾਲਾ ਬਾਰਾਂ, ਤੇ ਅੰਮ੍ਰਿਤਸਰ ਏਅਰਪੋਰਟ ਆਪਾਂ ਨੂੰ ਸਾਰਾ ਪੰਦਰਾਂ ਕਿਲੋਮੀਟਰ ਇੱਥੋਂ।
ਠੀਕ ਜੀ ਵੀਰ ਜੀ, ਤੇ ਦੋ ਨਾਗ ਜੀ ਅੱਜ?
ਹਾਂਜੀ, ਤੇ ਵਿੱਚ ਸੈਂਟਰ। ਹਾਂਜੀ, ਦੋ ਨਾਗੀ ਵੀਰ ਜੀ। ਝੋਟੀਆਂ ਦੇ ਆਪਣੀਆਂ ਤਿੰਨ ਆਈਆਂ ਸੀ ਤੇ ਲੋਡ ਦੇ ਵਿੱਚ ਤੇ ਦੋ ਫਿਰ ਉਹ ਤੇ ਵੀਰ ਜੀ ਮਿੰਟ ਹੀ ਲੱਗਾ ਤੇ ਉਹ ਤੇ ਅਗਲੇ ਦਿਨ ਮੰਨ ਲਓ ਵੀ ਐ ਮਹਾਰਾਜ ਦੀ ਕਿਰਪਾ ਸਭ ਸੁਭਾਅ ਹੋ ਗਿਆ ਤੇ ਹਰ ਕੋਈ ਆਪਣੇ ਆਪਣੇ ਮੰਨ ਲਓ ਟਿਕਾਣੇ ਲੱਗ ਗਈਆਂ ਝੋਟੀਆਂ।
ਹਾਂਜੀ, ਪਹਿਲਾ ਪੂਰ ਫਿਰ ਵੇਖ ਗਿਆ ਵਧੀਆ ਵਧੀਆ। ਠੀਕ ਠੀਕ ਜੀ। ਤੇ ਉਹ ਤੋਂ ਬਾਅਦ ਵੀ ਝੋਟੀਆਂ ਆਈਆਂ ਸੀ?
ਉਸ ਤੋਂ ਬਾਅਦ ਤਿੰਨ ਆਈਆਂ ਸੀ ਝੋਟੀਆਂ, ਤੇ ਮੈਨੂੰ ਥੋੜਾ ਜਿਹਾ ਇੱਕ ਵਿਆਹ ਸੀ ਆਪਣੇ ਮਾਮਾ ਜੀ ਦੇ ਬੇਟੇ ਦਾ ਸੀ, ਤੇ ਉਧਰ ਤਿੰਨ ਚਾਰ ਦਿਨ ਰੁੱਝੇ ਰਹੇ ਆਪਾਂ, ਤੇ ਮਗਰੋਂ ਫਿਰ ਝੋਟੀਆਂ ਵੇਚੀਆਂ ਤੇ ਇੱਕ ਝੋਟੀ ਆਪਣੇ ਕੋਲ ਥੋੜੀ ਮੰਨ ਲਓ ਕੱਚੀ ਆਪਾਂ ਵਿੱਚ ਲੈਂਦੀ ਸੀ, ਤੇ ਝੋਟੀ ਬਹੁਤ ਸੋਹਣੀ ਸੁਨੱਖੀ ਆ, ਦੁੱਧ ਦਾ ਰਿਕਾਰਡ ਵੀ ਚੰਗਾ, ਸਤਾਰਾਂ ਅਠਾਰਾਂ ਕਿਲੋ ਦੁੱਧ ਵਾਲੀ ਮਾਲਕ ਨੇ।
ਹਾਂਜੀ। ਅੱਛਾ ਜੀ। ਹਾਂਜੀ। ਹੂੰ,
ਪਹਿਲੇ ਸੂਏ ਘਰ ਵਾਲਿਆਂ ਦੱਸਣ ਮੁਤਾਬਕ ਵੀ ਸੋਲਾਂ ਕਿਲੋ ਦੁੱਧ ਇਹਦੇ ਥੱਲੋਂ ਚੋਇਆ ਝੋਟੀ ਥੱਲੋਂ। ਐਰਕੀ ਵੇਖੋ ਅਠਾਰਾਂ ਦਿੰਦੀ ਕਿ ਉੱਨੀ ਦਿੰਦੀ ਆ, ਪਰ ਸਾਹਮਣੇ ਪੈਣੀ ਦਸ ਪੰਦਰਾਂ ਦਿਨਾਂ।
ਠੀਕ ਹੈ ਜੀ। ਤੇ ਇਹਦੇ ਤੋਂ ਕਰ ਲਈਏ ਸ਼ੁਰੂਆਤ।
ਹਾਂਜੀ, ਇੱਥੋਂ ਕਰ ਲਓ।
ਠੀਕ ਜੀ, ਕੀ ਡਿਟੇਲ ਜੇ ਦੀ?
ਡਿਟੇਲ ਵਿੱਚ ਜੀ ਤੁਹਾਨੂੰ ਮੈਂ ਦੱਸ ਹੀ ਚੁੱਕਾ ਹਾਂ।
ਹਾਂਜੀ,
ਪਹਿਲੇ ਪਹਿਲਣ ਨੇ ਇਹਨੇ ਕੱਦ ਵਜਣ ਵੇਖੋ ਕਿੱਡਾ ਤਗੜਾ ਝੋਟੀ ਦਾ, ਫਿਰ ਸ਼ਾਹੀ ਸ਼ੂਈ ਪੂਰੀ ਹੈ ਝੋਟੀ ਦੀ।
ਬਿਲਕੁਲ ਜੀ।
ਉਧਰ ਵਾਲੀਆਂ ਸ਼ਾਹੀ ਜੀ ਤੁਹਾਨੂੰ ਪਤਾ ਮੰਨੀਆਂ ਗਈਆਂ ਝੋਟੀਆਂ, ਤੇ ਸਿੰਗ ਮੂੰਹ ਦੀ ਵੀ ਸੋਹਣੀ ਆ।
ਹਾਂਜੀ ਹਾਂਜੀ, ਬਿਲਕੁਲ ਜੀ।
ਇਹਨੇ ਪਹਿਲਾਂ ਨੇ ਵੀ ਜੀ ਸੋਲਾਂ ਦਿੱਤਾ, ਐਰਕੀ ਅਠਾਰਾਂ ਦਿੰਦੀ, ਉੱਨੀ ਦਿੰਦੀ ਆ, ਦੇਣ ਦਸ ਪੰਦਰਾਂ ਕੱਚੀ ਆ।
ਹਾਂਜੀ, ਠੀਕ ਜੀ ਵੀਰ ਜੀ।
ਹਾਂਜੀ, ਤਿੰਨ ਆਈਆਂ ਜੀ ਸੂਈਆਂ, ਦੋਵੇਂ ਵੇਗੀਆਂ, ਇੱਕ ਕੱਚੀ।
ਤੇ ਸੂਆ ਦੂਸਰਾ ਸੂਣਾ। ਤੇ ਦੰਦਾਂ ਤੋਂ ਕਿੱਦਾਂ ਜੇ ਵੀਰ ਜੀ?
ਦੰਦਾਂ ਤੋਂ ਵਿੱਚ ਹੀ ਜਵਾਨ ਹੋ ਗਈ ਆ, ਦੰਦਾਂ ਤੋਂ ਜਵਾਨ ਹੋ ਗਈ।
ਲਓ ਜੀ, ਦੰਦਾਂ ਤੋਂ ਜਿਹੜੀ ਜਵਾਨ ਹੈ, ਸੂਆ ਦੂਸਰਾ ਸੂਣਾ ਹੈ ਤੇ ਮੂੰਹ ਸਿਰ ਦੀ ਜਿਹੜੀ ਬਹੁਤ ਹੀ ਸੋਹਣੀ ਆ, ਚੈੱਕ ਕਰ ਸਕਦੇ ਹੋ।
ਸੋਹਣੀ ਸੁਨੱਖੀ ਵੇਖੋ ਕਿੱਡੀ ਝੋਟੀ। ਫਿਰ ਕੱਦ ਵਜਣ ਵੀ ਜੀ ਫੁੱਲ ਵੱਡਾ, ਜਿੱਡਾ ਜਿੱਡਾ ਵੀ ਕਹਿ ਲਈਏ ਓਡਾ ਵੱਡਾ
ਸਿੰਗ ਸੁੰਗ ਬਹੁਤ ਸੋਹਣਾ ਲੱਗਾ ਤੇ ਪਿੱਠ ਪੁੜਾ ਤੁਸੀਂ ਚੈੱਕ ਕਰ ਸਕਦੇ ਹੋ, ਫੁੱਲ ਜਿਹੜਾ ਖੁੱਲੇ ਡੁੱਲੇ ਜਿਹੜੀ ਪਿੱਠ ਪੁੜੇ ਦੀ ਆ। ਤੇ ਬਾਕੀ ਜਿਹੜਾ ਆਰਡਰ ਆ ਬਹੁਤ ਸੋਹਣਾ ਤਿਆਰ ਕਰਨ ਦੀ ਆ ਤੇ ਥਣ ਬਹੁਤ ਚੰਗੇ ਗੈਪ ਦੇ ਉੱਤੇ ਲੱਗਾ ਤੇ ਫੁੱਲ ਸਾਈਜ਼ ਝੋਟੀ ਆ ਜਿਹੜੀ ਵੱਡੀ ਝੋਟੀ।
ਪੂਰੀ ਵੀਰ ਜੀ, ਗਿੱਠ ਗਿੱਠ ਦੀ ਵਿਰਲ ਤੇ ਥਣ ਆ, ਜਿੱਧਰ ਨੂੰ ਮਰਜ਼ੀ ਭਾਵੇਂ ਅਗਲਾ ਲਾ ਲੇ ਕੋਈ ਪਿੱਛਾ ਲਾ ਲੇ।
ਬਿਲਕੁਲ ਜੀ, ਚੈੱਕ ਕਰੋ ਤੁਸੀਂ ਇੱਕ ਵਾਰੀ ਫਿਰ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਆਂ। ਰਿੰਗ ਸਿੰਗ ਆ ਗਿਆ, ਚੈੱਕ ਕਰ, ਜੈਡ ਬਲੈਕ। ਲੈ ਜਾਓ ਵੀਰ ਜੀ, ਲੈ ਜਾਓ। ਤੇ ਆ ਤੁਸੀਂ ਥਣਾਂ ਦਾ ਜਿਹੜਾ ਸਾਈਜ਼ ਤੇ ਗੈਪ ਵੀ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਥਣ ਲੱਗਾ ਤੇ ਚੰਗੇ ਗੈਪ ਦੇ ਉੱਤੇ ਲੱਗਾ। ਪਿੱਠ ਪੁੜੇ ਦੀ ਵੀ ਜਿਹੜੀ ਬਿਲਕੁਲ ਸਾਫ਼ ਹੈ ਝੋਟੀ। ਤੇ ਬਾਕੀ ਜਿਹੜਾ ਕੱਦ ਵਜਨ ਆ ਉਹ ਤੁਹਾਡੇ ਸਾਹਮਣੇ ਹੀ ਆ। ਵੀਰ ਜੀ ਲਾਗੇ ਖਲੋਇਓ ਮਾੜਾ ਜਿਹਾ, ਕੱਦ ਦਾ ਇਹਦਾ ਅੰਦਾਜ਼ਾ ਲਵਾ ਦਈਏ ਮਾੜਾ ਜਿਹਾ।
ਪੂਰੀ ਪੂਰੀ ਫੁੱਲ ਵੱਡੀ ਵੀਰ ਜੀ, ਇੱਧਰ ਫੁੱਲ ਮੋਢੇ ਤੇ ਮੋਢੇ ਤੇ ਆਉਂਦੀ ਝੋਟੀ।
ਲਓ ਜੀ, ਕੱਦ ਦਾ ਜਿਹੜਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਬਹੁਤ ਚੰਗੀ ਝੋਟੀ ਆ।
ਤੇ ਰੇਟ ਵੀਰ ਜੀ ਇਹਦਾ?
ਰੇਟ ਵੀਰ ਜੀ ਇਹਦਾ ਅੱਜ ਦੇ ਟਾਈਮ ਦੇ ਹਿਸਾਬ ਨਾਲ ਨਾ, ਜੋ ਹਿਸਾਬ ਕੱਚਾ ਸਾਹਮਣੇ ਪੈਣੀ ਆ, ਤੇ ਆਪਾਂ ਕਰ ਲਵਾਂਗੇ ਫੋਨ ਤੇ।
ਹਾਂਜੀ ਹਾਂਜੀ
ਤੇ ਤਿਆਰ ਹੋਈ ਦਾ ਮੁੱਲ ਤੁਹਾਨੂੰ ਪਤਾ ਭਾਵੇਂ ਖੁਸ਼ੀ ਪੈ ਦੋ ਤੋਂ ਵੀ ਬਾਹਰ ਵਿਕ ਜੇ ਝੋਟੀ, ਤੇ ਆਪਾਂ ਇਸ ਟਾਈਮ ਤੇ ਦੋ ਤੋਂ ਅੰਦਰ ਦਵਾਂਗੇ ਝੋਟੀ।
ਹਾਂਜੀ, ਠੀਕ ਜੀ,
ਤੇ ਕੋਈ ਵੀਰ ਭਰਾ ਫੋਨ ਤੇ ਆਪਣੇ ਨਾਲ ਕਰ ਲਓ ਗੱਲਬਾਤ, ਜਿੱਥੇ ਵੀ ਸੈਟਿੰਗ ਬਹਿ ਜੂਗੀ ਆਪਾਂ ਦੇ ਦਵਾਂਗੇ ਝੋਟੀ।
ਬਿਲਕੁਲ ਜਾਇਜ਼। ਠੀਕ ਠੀਕ ਜੀ। ਲਓ ਜੀ ਵੀਰ ਜੀ, ਜਿਹੜਾ ਮੁੱਲ ਆ ਝੋਟੀ ਦਾ ਫੋਨ ਦੇ ਉੱਤੇ ਵੀਰ ਕਹਿੰਦਾ ਕਿ ਕਰਾਂਗੇ, ਤੇ ਜਿਹੜਾ ਤਿਆਰ ਹੋਈ ਦਾ ਰੇਟ ਵੱਖਰਾ ਹੋਊਗਾ ਤੇ ਹੁਣ ਦੇ ਟਾਈਮ ਦਾ ਰੇਟ ਜਿਹੜਾ ਵੀਰ ਕਹਿੰਦਾ ਕਿ ਵੱਖਰਾ ਕਰ ਦਾਂਗੇ।
ਤਿਆਰ ਹੋਈ ਦੇ ਵਿੱਚ ਦੋ ਤੋਂ ਬਾਹਰ ਵਿਕ ਜੂ ਝੋਟੀ ਜਿੱਡੀ ਵੱਡੀ ਆ।
ਬਾਕੀ ਤੁਸੀਂ ਅਡਰ ਚੈੱਕ ਕਰ ਸਕਦੇ ਝੋਟੀ ਦਾ, ਬਹੁਤ ਸੋਹਣੀ ਤਿਆਰ ਹੁੰਦੀ ਆ, ਆਉਂਦੀ ਆ। ਤੇ ਦੂਜੇ ਨੰਬਰ ਤੇ ਵੀਰ ਜੀ ਕਿੱਦਾਂ ਜੀ?
ਦੂਜੇ ਨੰਬਰ ਤੇ ਵੀਰ ਜੀ ਝੋਟੀ ਆਪਣੇ ਕੋਲੋਂ ਇੱਥੋਂ ਵੇਚ ਕੇ ਗਈ ਸੀ, ਤੇ ਇਹਨੂੰ ਮੰਨ ਲਓ ਵੀ ਸੂਈ ਨੂੰ ਅੱਜ ਇੱਕ ਮਹੀਨਾ ਤੇ ਦੋ ਦਿਨ ਹੋ ਗਏ ਆ।
ਹਾਂਜੀ
ਬੇਸ਼ੱਕ ਕੋਈ ਵੀਰ ਭਰਾ ਆਪਣੇ ਕੋਲ ਤਰੀਕ ਆਖੂਗਾ, ਤਰੀਕ ਵੀ ਆਪਾਂ ਨੋਟ ਕਰਵਾ ਦੇਵਾਂਗੇ।
ਹਾਂਜੀ,
ਤੇ ਵੀਰ ਜੀ ਵੇਖੀ ਹੋਣੀ ਤੁਸੀਂ ਅੱਜ ਤੋਂ ਮੰਨ ਲਓ ਚੌਥੀ ਪੰਜਵੀਂ ਵੀਡੀਓ 'ਚ ਆਪਾਂ ਪਾਈ ਵੀ ਸੀ ਝੋਟੀ।
ਬਿਲਕੁਲ ਜੀ ਬਿਲਕੁਲ, ਬਹੁਤ ਚੰਗੀ ਝੋਟੀ ਆ।
ਹਾਂਜੀ
ਤੇ ਇਹਦੇ ਬਾਰੇ ਪ੍ਰੋਪਰ ਦੱਸਿਆ ਆਪਾਂ ਵੀਡੀਓ ਦੇ ਵਿੱਚ।
ਹਾਂਜੀ ਆਹ
ਸਾਰੀਆਂ ਝੋਟੀਆਂ ਦੇ ਵਿੱਚੋਂ ਜਿਹੜੀ ਸਿਰੇ ਦੀ ਝੋਟੀ, ਸੂਆ ਤੀਸਰਾ ਜ਼ਰੂਰ ਹੈ ਝੋਟੀ ਦਾ।
ਹਾਂਜੀ ਆਹ ਵੇਖੋ, ਇਹ ਵੀਰ ਜੀ ਇੱਕ ਲੱਖ ਪਝੱਤਰ ਹਜ਼ਾਰ ਦੀ ਆਪਣੇ ਕੋਲ ਵੇਚ ਕੇ ਗਈ ਸੀ।
ਆ ਚੈੱਕ ਕਰ ਸਕਦੇ ਇਹਦੀ ਵੀਡੀਓ।
ਦੁੱਧ ਵੀ ਚੰਗਾ ਭਰਿਆ ਸੀ ਮਹੀਂ ਨੇ ਉਹਨਾਂ ਕੋਲ ਜਾ ਕੇ, ਥੋੜੀ ਜਿਹੀ ਵੀਰ ਵੀਰ ਹੋਣਾ ਸੇਵਾ ਘੱਟ ਕੀਤੀ ਮਹੀਂ ਦੀ।
ਹਾਂਜੀ, ਅੱਛਾ ਜੀ,
ਦੁੱਧ ਆਪਣੀ ਜ਼ਬਾਨੀ ਦੱਸਦੇ ਵੀ ਵੀਹ ਤੇ ਝੋਟੀ ਪਹੁੰਚ ਗਈ ਸੀ।
ਅੱਛਾ ਜੀ,
ਇਸ ਟਾਈਮ ਤੇ ਵੀਰ ਜੀ ਬੱਚਾ ਮਰ ਗਿਆ ਤੇ ਉਹਨਾਂ ਦੋ ਦੋ ਦਿਨ ਮਹੀਂ ਚੋਈ ਨਹੀਂ ਗਈ।
ਅੱਛਾ ਜੀ, ਦੋ ਦੋ ਦਿਨ।
ਹਾਂਜੀ, ਜਦੋਂ ਆਪੇ ਮਹੀਂ ਤੰਗ ਹੋ ਜਾਂਦੀ ਰਹੀ ਆ ਉਦੋਂ ਚੋਂਦੇ ਰਹੇ ਆ, ਨਹੀਂ ਤੇ ਚਲੋ ਮੰਨ ਲਓ ਦਿਹਾੜੀ ਡੰਗ ਬੱਚੇ ਮਰਨ ਤੋਂ ਤੁਹਾਨੂੰ ਪਤਾ ਡੰਗਰ ਖਰਾਬ ਕਰਦਾ ਹੀ ਕਰਦਾ।
ਅੱਛਾ ਜੀ, ਬਿਲਕੁਲ ਜੀ,
ਇੱਕ ਮੈਂ ਉਹਨਾਂ ਨੂੰ ਬਾਅਦ ਚ ਮੈਨੂੰ ਉਹਨਾਂ ਨੇ ਦੱਸਿਆ ਨਹੀਂ ਤੇ ਮੈਂ ਆਪਾਂ ਭੂਸ਼ੀ ਬਣਵਾ ਦੇਣੀ ਉਹਨਾਂ ਨੂੰ ਦੱਸ ਕੇ, ਤੇ ਭੂਸ਼ੀ ਦੇ ਡੰਗਰ ਤੁਹਾਨੂੰ ਪਤਾ ਉਹ ਮਿਲ ਪੈਂਦਾ ਵਾ।
ਬਿਲਕੁਲ ਜੀ। ਹਾਂਜੀ ਹਾਂਜੀ,
ਹੁਣ ਵੀਰ ਜੀ ਅਜੇ ਇੱਕ ਟਾਈਮ ਟੀਕਾ ਲਵਾਉਂਦੀ ਤੇ ਇੱਕ ਟਾਈਮ ਪਹਾੜੇ ਤੇ ਆ ਗਈ ਜੇ ਮਹੀਂ। ਇਸ ਟਾਈਮ ਤੇ ਵੀ ਇਹਦੇ ਕੋਲ ਸੋਲਾਂ ਕਿਲੋ ਦੁੱਧ ਵੀਰ ਜੀ ਰੈਡੀ ਹੋਊਗਾ, ਪਰ ਜਿੱਦਣ ਟਿੱਕੇ ਮਹੀਂ ਮਿਲਦਾ ਵੀ ਫੇਰ ਅਠਾਰਾਂ ਵੀਹ ਕਿਲੋ ਦੁੱਧ ਤੇ ਚੱਲ ਸੂਆ ਤੀਸਰਾ ਸੂਈ, ਦੋ ਦਿਨ ਪੂਰੇ ਪ੍ਰੋਪਰ ਗਰੰਟੀ ਦੇ ਨਾਲ।
ਠੀਕ ਹੈ। ਸੂਆ ਵੀਰ ਜੀ ਤੀਸਰਾ ਸੂਈ ਸੀ ਨਾ, ਇੱਕ ਮਹੀਨਾ ਦੇ ਜਿਹੜਾ ਦੋ ਦਿਨ ਸੂਈ ਨੂੰ ਹੋ ਗਏ, ਤੇ ਵੀਰ ਨੇ ਵੇਚੀ ਵੀ ਚੰਗੇ ਰੇਟ ਦੇ ਉੱਤੇ ਹੀ।
ਹਾਂਜੀ
ਸੂਆ ਜ਼ਰੂਰ ਤੀਸਰਾ, ਬਾਕੀ ਜਿਹੜਾ ਨੀਲੀ ਰਾਵੀ ਦਾ ਪੱਖ ਰੱਖਦੀ ਆ। ਤੇ ਬਾਰਡਰ ਲਾਈਨ ਤੋਂ ਵੀਰ ਜੀ ਆਈ ਨਾ?
ਹਾਂਜੀ, ਬਾਰਡਰ ਲਾਈਨ
ਲਓ ਜੀ, ਬਾਰਡਰ ਲਾਈਨ ਤੋਂ ਜਿਹੜੀ ਆਈ ਸੀ, ਤੇ ਇਹਦੀ ਕੋਈ ਵੀਡੀਓ ਜਿਹੜੀ ਵੇਖਣਾ ਚਾਹੁੰਦਾ ਤੇ ਉਹ ਵੀ ਵੇਖ ਸਕਦਾ। ਜਿਹੜਾ ਅਡਰ ਬੇਕਮਾਲ ਹੀ ਬਣਾਇਆ ਪਿਆ ਸੀ ਇਹਨੇ ਕਰਮ ਵਾਲੀ ਨੇ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਅਜੇ ਵੀ ਕਰਮ ਵਾਲੀ ਜਿਹੜੀ ਬਹੁਤ ਸੋਹਣਾ ਅਡਰ ਲਈ ਫਿਰਦੀ ਆ। ਦੁੱਧ ਹੁਣ ਵੀਰ ਕਹਿੰਦਾ ਕਿ ਜਿਹੜਾ ਮੌਕੇ ਦੇ ਉੱਤੇ ਵੀ ਸੋਲਾਂ ਲੀਟਰ ਇਹਦੇ ਕੋਲ ਹੈਗਾ। ਲੈ ਆਓ ਵੀਰ ਜੀ, ਲੈ ਆਓ। ਤੇ ਥਣ ਥੁਣ ਜਿਹੜਾ ਬਹੁਤ ਚੰਗਾ ਲੱਗਾ। ਇੱਕ ਟਾਈਮ ਜਿਹੜੀ ਟੀਕੇ ਤੇ ਮਿਲਦੀ, ਇੱਕ ਟਾਈਮ ਹੱਥ ਤੇ ਆ ਗਈ ਆ। ਤੇ ਘਰ ਵਾਲਿਆਂ ਨੇ ਜਿਹੜੀ ਚੋਣ ਦੇ ਵਿੱਚ ਪੇਠ ਪੁੜੇ ਦੀ ਵੀ ਸਾਫ।
ਇਹ ਦੋਵੇਂ ਟਾਈਮ ਵੀਰ ਜੀ, ਦੋਵੇਂ ਟਾਈਮ ਹੀ ਮੰਨ ਲਓ ਵੀ ਆ ਗਈ ਨਾ ਪਹਾੜੇ ਤੇ ਆ ਗਈ ਤੇ ਦੁੱਧੋਂ ਝੋਟੀ ਨੂੰ ਤੁਰ ਪੈਣਾ ਹੋਰ।
ਹਾਂਜੀ ਹਾਂਜੀ, ਲਓ ਜੀ, ਅਡਰ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਜਿਹੜਾ ਅਡਰ ਹੈ ਝੋਟੀ ਦਾ। ਸੂਆ ਜ਼ਰੂਰ ਤੀਸਰਾ, ਪਰ ਦੁੱਧ ਵਾਲਾ ਜਿਹੜਾ ਬਹੁਤ ਚੰਗਾ ਰਿਕਾਰਡ ਆ। ਸੋਲਾਂ ਲੀਟਰ ਵੀਰ ਕਹਿੰਦਾ ਕਿ ਜਿਹੜਾ ਮੌਕੇ ਦੇ ਉੱਤੇ ਵੀ ਹੋਊਗਾ ਦੁੱਧ ਹੁਣ।
ਹਾਂਜੀ ਹਾਂਜੀ
ਤੇ ਸੂਆ ਵੀਰ ਜੀ ਤੀਸਰਾ ਹੀ ਹੈ ਨਾ ਇਹਦਾ?
ਹਾਂਜੀ ਹਾਂਜੀ ਵੀਰ ਜੀ,
ਸੂਆ ਤੀਸਰਾ ਚੈੱਕ ਕਰ ਸਕਦੇ ਹੋ। ਬਸ ਇੱਕ ਉਹਨਾਂ ਕੋ ਸਾਂਭੀ ਨਹੀਂ ਗਈ, ਦੂਸਰਾ ਬੱਚਾ ਮਰਨ ਕਰਕੇ ਆਹ ਨਾੜਾ ਨੂੜਾ ਚੈੱਕ ਕਰ ਸਕਦੇ ਤੁਸੀਂ, ਬੱਚਾ ਮਰਨ ਕਰਕੇ ਥੋੜੀ ਖਰਾਬ ਹੋਈ।
ਆਹ ਡਿਟੇਲ ਚੈੱਕ ਕਰਾ ਦਿਓ ਵੀਰ ਜੀ। ਆਹ ਆਪਾਂ ਆਹ ਆਪਾਂ ਮਹੀਂ ਵਿਖਾਉਂਦੇ ਹਾਂ, ਉਹ ਗਾੜੀ ਕੱਟੀ ਵੱਜੀ ਹੈ ਜੀ, ਉਦੋਂ ਸੂਈ ਤਾਜੀ ਬਿਲਕੁਲ।
ਹਾਂਜੀ,
ਤੇ ਇੱਕ ਮਿੰਟ ਇੱਥੇ ਡਿਟੇਲ ਆ ਜਾਂਦੀ ਤੁਹਾਨੂੰ ਪਤਾ।
ਲਓ ਜੀ,
ਪਿਛਲੇ ਮਹੀਨੇ ਦੀ ਵੀਰ ਜੀ ਇਕੱਤੀ ਤਰੀਕ ਦੀ ਮੱਝ ਸੂਈ ਹੈ।
ਇਕੱਤੀ ਤਰੀਕ ਦੀ ਚੈੱਕ ਕਰ ਸਕਦੇ ਹੋ ਤੁਸੀਂ।
ਹਾਂਜੀ, ਤੇ ਅੱਜ ਦੋ ਤਰੀਕ ਹੋ ਗਈ, ਇੱਕ ਮਹੀਨਾ ਤੇ ਦੋ ਦਿਨ ਹੋ ਗਏ।
ਠੀਕ ਜੀ ਵੀਰ ਜੀ।
ਤੇ ਇਹਦਾ ਰੇਟ ਹੁਣ ਵੀਰ ਜੀ ਆਪਾਂ ਕੀ ਰੱਖਣਾ ਜੀ?
ਇਹਦਾ ਰੇਟ ਵੀਰ ਜੀ ਨਿੱਕਾ ਜਿਹਾ ਆਪਾਂ ਕਰ ਦੇਣਾ।
ਹਾਂਜੀ।
ਮਹੀਂ ਵੇਚਣ ਨੂੰ ਭਾਵੇਂ ਹੁਣ ਵੀ ਜਿੱਦਣ ਦੁੱਧ ਤੇ ਅਠਾਰਾਂ ਵੀਹ ਕਿਲੋ ਤੇ ਚੱਲ ਗਈ ਮਹੀਂ, ਤੇ ਹੁਣ ਵੀ ਭਾਵੇਂ ਆਪਾਂ ਵੇਚ ਦਈਏ, ਡੇਢ ਦੀ ਵੇਚ ਦਈਏ।
ਹਾਂਜੀ।
ਇਸ ਟਾਈਮ ਤੇ ਵੀਰ ਜੀ ਹਾਂ ਨਾ ਜਿਹੜੀ ਇੱਕ ਪੰਦਰਾਂ ਦੀ ਦੇ ਦਈਏ ਮਹੀਂ।
ਹਾਂਜੀ। ਇੱਕ ਪੰਦਰਾਂ ਦੀ।
ਹਾਂਜੀ।
ਤੇ ਕਰ ਦਈਏ ਥੋੜਾ ਬਹੁਤਾ ਹੋਰ।
ਥੋੜਾ ਬਹੁਤਾ ਚਲੋ ਇੱਕ ਦਸ ਦੀ ਦੇ ਦਈਏ। ਮਹੀਂ ਬੜੀ ਵੱਡੀ, ਦੁੱਧ ਬਹੁਤ ਜੇ, ਦੁੱਧ ਦੁੱਧ ਸੋਲਾਂ ਕਿਲੋ ਹੈਗਾ ਇਸ ਟਾਈਮ ਤੇ।
ਪਤਾ ਦੁੱਧ ਦੇ ਹਿਸਾਬ ਨਾਲ ਤੇ ਚਲੋ ਹੱਕ ਰਖਾਉਂਦੀ ਆ। ਹਾਂਜੀ ਹਾਂਜੀ। ਤੇ ਇੱਕ ਲੱਖ ਦਸ ਹਜ਼ਾਰ ਦੀ।
ਇੱਕ ਲੱਖ ਦਸ ਹਜ਼ਾਰ ਦੀ, ਹੋਰ ਦੋ ਹਜ਼ਾਰ ਛੱਡ ਦਾਂਗੇ, ਇੱਕ ਅੱਠ ਦੀ ਵੀਰ ਜੀ ਹਾਂ ਨਾ ਦੇ ਦੇਵਾਂਗੇ ਮਹੀਂ।
ਠੀਕ, ਲਓ ਜੀ, ਇੱਕ ਲੱਖ ਤੇ ਅੱਠ ਹਜ਼ਾਰ ਦੀ ਵੀਰ ਕਹਿੰਦਾ ਕਿ ਹਾਂ ਨਾ ਦੇ ਦਾਂਗੇ।
ਹਾਂਜੀ, ਅੱਠ ਹਜ਼ਾਰ ਦੇ ਦੇਵਾਂਗੇ।
ਤੇ ਹੋਰ ਵੀਰ ਜੀ ਆਪਾਂ motercycle ਤੇ Activa ਦਿਖਾਉਣੀ ਆ।
ਹਾਂਜੀ ਵੀਰ ਜੀ, ਦੋ ਸੰਦ ਆਪਾਂ ਵੇਚਣੇ, ਇੱਕ motercycle, ਇੱਕ Activa.
ਠੀਕ ਜੀ।
ਉਹ ਮੰਨ ਲਓ ਵੀ ਕੋਈ ਘਰੇ ਉਤਰਨ ਲੱਗੇ ਖਰਾਬ ਹੁੰਦੇ, ਆਪਾਂ ਦੇ ਦੇਣੇ।
ਠੀਕ ਜੀ। ਲਓ ਜੀ, ਆਹ ਜਿਹੜੀ Activa ਤੇ motercycle ਹੈ ਵੀਰ ਦੇ ਕੋਲ। ਕੀ ਵੀਰ ਜੀ ਇਹਨਾਂ ਦਾ ਮਾਡਲ ਮੋਡਲ ਕਿੰਨਾ ਜੇ?
ਇਹ ਵੀਰ ਜੀ motercycle ਜਿਹੜਾ ਆਪਣੇ ਕੋਲ ਇਹ ਹੈਗਾ ਜੀ ਵੀਹ ਮਾਡਲ।
ਅੱਛਾ ਜੀ।
ਹਾਂਜੀ, ਤੇ ਚਾਬੀਆਂ।
ਸੀਡੀ ਇਹ ਕਿਹੜਾ ਐਚ ਐਫ ਡੀਲੈਕਸ ਆ?
ਹਾਂਜੀ, ਡੀਲੈਕਸ।
ਲਓ ਜੀ, ਐਚ ਐਫ ਡੀਲੈਕਸ ਹੈ ਜਿਹੜਾ।
ਪੂਰਾ ਵਿਖਾ ਦਿਓ, ਚਾ ਧਿਆਨ ਤੁਹਾਨੂੰ ਮਰਵਾ ਦਿਓ, ਪੂਰਾ ਸਾਂਭਿਆ ਵਾ ਮੰਨ ਲਓ ਵੀ।
ਲਓ ਜੀ, ਕੰਡੀਸ਼ਨ ਤੁਸੀਂ ਜਿਹੜੀ ਚੈੱਕ ਕਰ ਸਕਦੇ।
ਚਲਾਇਆ ਬਹੁਤ ਘੱਟ ਹੈ ਵੀਰ ਜੀ, ਤੁਹਾਨੂੰ ਪਤਾ ਮੈਂ ਗੱਡੀ 'ਤੇ ਰਹਿਣਾ ਜ਼ਿਆਦਾ, ਤੇ ਚਲਾਇਆ ਬਹੁਤ ਘੱਟ ਹੈ ਆਪਾਂ।
ਹਾਂਜੀ ਹਾਂਜੀ। ਤੇ ਮਾਡਲ ਵੀਹ ਦੱਸਿਆ ਜੀ?
ਮਾਡਲ ਵੀਹ ਜੇ, ਵੀਹ ਦਾ ਵੀ ਕੁਝ ਮੰਨ ਲਓ ਵੀ ਪੰਜਵਾਂ ਛੇਵਾਂ ਮਹੀਨਾ ਹੋਊਗਾ, ਇੱਕੀ ਜੀ ਪੈਂਦਾ ਜਾ ਕੇ।
ਵੀਹ ਮਾਡਲ। ਤੇ ਟਾਇਰ ਵੀਰ ਨੇ ਜਿਹੜੇ ਦੋਵੇਂ ਨਵੇਂ ਪਵਾਏ, ਚੈੱਕ ਕਰ ਸਕਦੇ ਹੋ।
ਦੋਵੇਂ ਨਵੇਂ ਪਵਾਏ ਵੀਰ ਜੀ, ਹਜੇ ਥੋੜਾ ਟਾਈਮ ਹੋਇਆ ਨਵੇਂ ਪਵਾਏ ਨੂੰ।
ਦੋਵੇਂ ਟਾਇਰ ਜਿਹੜੇ ਨਵੇਂ ਆ, ਚੈੱਕ ਕਰ ਸਕਦੇ ਹੋ।
ਹਾਂਜੀ,
ਅਜੇ ਜਿਹੜਾ ਸਟicker ਵੀ ਲੱਗਾ, ਮਾੜਾ ਜਿਹਾ ਗਾਂਹ ਰੇੜ ਕੇ ਦਿਖਾ ਦਈਏ।
ਵਿਖਾ ਲਓ।
ਆਹ ਟਾਇਰ ਦੇ ਉੱਤੇ ਸਟicker ਵੀ ਜਿਹੜਾ ਅਜੇ ਲੱਗਾ ਜੇ।
ਬਿਲਕੁਲ ਬਿਲਕੁਲ ਬ੍ਰੈਂਡ ਨਿਊ। ਤੇ ਹਾਂਜੀ, ਵੀਹ ਮਾਡਲ, ਆਰ ਸੀ ਉਸੀ ਮੈਂ ਨਾ ਹਰ ਇੱਕ ਚੀਜ਼ ਵੀਰ ਜੀ ਫੁੱਲ ਆਗੇ।
ਤੇ ਵੀਹ ਮਾਡਲ ਆ ਵੀਰ ਜੀ ਇਹ, ਤੇ ਕਾਗਜ਼ ਪੱਤਰ ਫੁੱਲ ਤੁਹਾਡੇ ਕੋਲ? ਠੀਕ ਜੀ।
ਹਾਂਜੀ, ਤੇ Activa ਮੇਰੇ ਖਿਆਲ ਨਾਲ ਪੰਦਰਾਂ ਜਾਂ ਸੋਲਾਂ ਮਾਡਲ ਨਿਕਲੂਗੀ, ਮੈਂ ਆਰਸੀ ਤੇ ਨਹੀਂ ਵੇਖੀ। ਪੰਦਰਾਂ ਪੰਦਰਾਂ ਦਾ ਕੁਛ ਮਹੀਨਾ ਹੋਣਾ ਮੇਰੇ ਖਿਆਲ ਨਾਲ, ਸੱਤਵਾਂ ਅੱਠਵਾਂ,
ਲਓ ਜੀ, ਪੰਦਰਾਂ ਮਾਡਲ ਜਿਹੜੀ Activa ਜੀ, ਚੈੱਕ ਕਰ ਸਕਦੇ ਹੋ ਹੋਂਡਾ ਵਾਲਿਆਂ ਦੀ।
ਪਰ ਪੰਜਵਾਂ ਛੇਵਾਂ ਮਹੀਨਾ ਹੀ ਹੋਊਗਾ ਇਹਦਾ ਵੀ।
ਤੇ ਦੋ ਹਜ਼ਾਰ ਪੰਦਰਾਂ ਮਾਡਲ ਵੀਰ ਜੀ।
ਹਾਂਜੀ, ਇਹ ਵੀ ਸਾਂਭੀ ਆ ਵੀਰ ਜੀ, ਆਪਣੇ ਮੰਨ ਲਓ ਨਿਆਣੇ ਨੇ ਚਲਾਈ, ਜਿੰਨੀ ਕੁ ਚਲਾਈ ਆ ਬੱਚੇ ਸਕੂਲਾਂ ਸਕਾਲਾਂ ਵਾਸਤੇ।
ਠੀਕ ਜੀ। ਲਓ ਜੀ, ਨੰਬਰ ਇਹਦਾ ਜਿਹੜਾ ਆ ਜੇ, ਤੇ motercycle ਦਾ ਵੀ ਚੈੱਕ ਕਰ ਸਕਦੇ ਤੁਸੀਂ। ਦੋਵੇਂ ਨੰਬਰ ਜਿਹੜੇ ਆ ਲੋਕਲ ਹੀ ਆ।
ਹਾਂਜੀ
ਇੱਕ ਹੈਗਾ ਪੀ ਬੀ ਜ਼ੀਰੋ ਦੋ, ਠੀਕ ਜੀ, ਪੀ ਬੀ ਟੂ, ਦੂਸਰਾ ਹੈਗਾ ਜੀ ਪੀ ਬੀ ਦਸ।
ਹਾਂਜੀ, ਪੀ ਬੀ ਟੂ ਦਸ ਆ।
ਤੇ ਰੇਟ ਵੀਰ ਜੀ ਇਹਦੇ ਦੋਵਾਂ ਸੰਦਾਂ ਦੇ ਫੋਨ ਤੇ ਤੇ ਜਾਂ ਇਦਾਂ ਕਰਨੇ ਜੇ?
ਰੇਟ ਵੀਰ ਜੀ ਇਹ motercycle ਕੋਈ ਲਊਗਾ ਤੇ ਚਲੋ ਆਪਾਂ ਦੱਸ ਹੀ ਦਿੰਦੇ, motercycle ਕੋਈ ਵੀਰ ਭਰਾ ਲਊਗਾ ਆਪਾਂ ਪੈਂਤੀ ਦਾ ਦੇ ਦੇਵਾਂਗੇ, Activa ਤੀਹ ਦੀ ਦੇ ਦੇਵਾਂਗੇ।
ਹਾਂਜੀ। ਅੱਛਾ ਜੀ।
ਜੇ ਕੋਈ ਵੀਰ ਭਰਾ ਮੰਨ ਲਓ ਇਕੱਠਾ ਹੀ ਲਊਗਾ ਜੋੜਾ ਹੀ, ਫਿਰ ਆਪਾਂ ਹੋਰ ਮਾਨਤਾਨ ਕਰ ਦਾਂਗੇ, ਸੱਠ ਦਾ ਹਾਂ ਨਾ ਜੋੜਾ ਦੇ ਦਾਂਗੇ।
ਹਾਂ। ਠੀਕ ਜੀ।
ਹਾਂਜੀ, ਤੇ ਕੀ ਆਪਾਂ ਬੁਲਟ ਦੀ ਆਪਾਂ ਨੂੰ ਲੋੜ ਆ, ਕੋਈ ਵੀਰ ਭਰਾ ਕੋ ਮੰਨ ਲਓ ਵੀ ਖਲੋਤਾ ਹੋਵੇ ਅਠਾਰਾਂ ਤੋਂ ਲੈ ਕੇ ਇੱਕੀ ਮਾਡਲ ਦੇ ਵਿੱਚ ਵਿੱਚ, ਬਾਈ ਵੀ ਨਹੀਂ ਲੈਣਾ, ਤੇਈ ਵੀ ਨਹੀਂ ਲੈਣਾ, ਜਾਂ ਇੱਕੀ ਮਾਡਲ ਤੋਂ ਥੱਲੇ ਥੱਲੇ ਹੋ ਜੇ ਤੇ ਅਠਾਰਾਂ ਤੋਂ ਤਾਂਹ ਨੂੰ ਹੋ ਜੇ, ਅਠਾਰਾਂ ਉੱਨੀ ਇੱਕੀ ਵੀਹ ਤੇ ਇੱਕੀ ਮਾਡਲ ਕੋਈ ਕਿਸੇ ਵੀਰ ਭਰਾ ਕੋ ਖਲੋਤਾ।
ਤੇ ਹਾਂਜੀ। ਹਾਂਜੀ। ਠੀਕ ਜੀ ਵੀਰ ਜੀ। ਲਓ ਜੀ, ਜਿਹਦੇ ਦੋਵੇਂ ਸੰਦ ਚੱਲਦੇ ਆ ਉਹ ਵੀਰ ਦੇ ਨਾਲ ਗੱਲਬਾਤ ਕਰ ਸਕਦਾ।
ਤੇ ਜੇ ਕੋਈ ਵੀਰ ਭਰਾ ਕੋ ਖਲੋਤਾ ਹੋਵੇ ਬੁਲਟ ਤੇ ਮੇਰੇ ਨਾਲ ਜ਼ਰੂਰ ਮੰਨ ਲਓ ਫੋਨ ਤੇ ਗੱਲਬਾਤ ਕਰੇ।
ਠੀਕ ਜੀ ਵੀਰ ਜੀ।